ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ, ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਨਵੇਂ vlog ਵਿੱਚ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਦੋਸਤੋ, ਅੱਜ ਅਸੀਂ ਚੱਲੇ ਆਂ ਆਪਣੇ ਸ਼ਹਿਰ ਪਲੀਏ। ਮੈਂ ਤੇ ਸਤਵਿੰਦਰ ਮੇਰਾ ਭਤੀਜਾ ਬਾਈਕ ਤੇ ਜਾ ਰਹੇ ਹਾਂ ਅਸੀਂ, ਤੇ ਤੁਹਾਨੂੰ ਕੁਝ ਵਿਊ ਦਿਖਾਉਂਦੇ ਹਾਂ, ਪੂਰਾ vlog ਜ਼ਰੂਰ ਦੇਖਿਓ। ਤੇ ਸ਼ਹਿਰ ਅਸੀਂ ਤਾਂ ਜਾ ਰਹੇ ਹਾਂ ਦੋਸਤੋ, ਕਿਉਂਕਿ ਅੱਜ ਮੇਰੇ ਛੋਟੇ ਭਾਣਜੇ ਦਾ ਜਨਮਦਿਨ ਹੈ, ਲੋਹੜੀ ਵਾਲੇ ਦਿਨ ਹੁੰਦਾ ਉਹਦਾ ਜਨਮਦਿਨ। ਤੇ ਮੈਂ ਤੇ ਸਤਵਿੰਦਰ ਜਾ ਰਹੇ ਹਾਂ ਬਾਈਕ ਤੇ, ਤੇ ਨਾਲੇ ਤੁਹਾਨੂੰ ਕੁਝ ਜੰਗਲ ਦਾ ਵਿਊ ਦਿਖਾਉਂਦੇ ਹਾਂ। ਅਸੀਂ ਜਾ ਰਹੇ ਹਾਂ ਜੰਗਲ ਵਾਲੇ ਰਾਹ ਥਾਣੀ ਦੋਸਤੋ। ਭਾਣਜੇ ਨੇ ਆਪਣੇ ਦੋਸਤਾਂ ਨਾਲ ਮਨਾਉਣਾ ਏ, ਛੋਟੀ ਜਿਹੀ ਪਾਰਟੀ ਰੱਖੀ ਸੀ ਰੈਸਟੋਰੈਂਟ ਵਿੱਚ, ਤੇ ਸਾਨੂੰ ਵੀ ਇਨਵਾਈਟ ਕੀਤਾ ਸੀ, ਤਾਂ ਕਰਕੇ ਅਸੀਂ ਜਾ ਰਹੇ ਹਾਂ। ਤੇ ਤੁਹਾਨੂੰ ਪੂਰਾ ਵਿਊ ਦਿਖਾਉਂਦੇ ਹਾਂ ਦੋਸਤੋ ਜੰਗਲ ਦਾ, ਬਹੁਤ ਹੀ ਵਧੀਆ ਲੱਗਦਾ ਹੈ ਜੰਗਲ ਥਾਣੀ ਜਾਣਾ। ਤੇ ਜਦੋਂ ਅਸੀਂ ਛੋਟੇ ਹੁੰਦੇ ਰਹੇ ਸੀ ਨਾ, ਇਸੇ ਰਾਸਤੇ ਥਾਣੀ ਲੰਘਦੇ ਹੁੰਦੇ ਸੀ। ਹੁਣ ਇਹ ਥੋੜ੍ਹਾ ਘੱਟ ਚੱਲਦਾ ਰਾਹ, ਇਹ ਸ਼ੋਰਟਕੱਟ ਪੈ ਜਾਂਦਾ ਸੀ ਸਾਡੇ ਅੱਡੇ 'ਤੇ ਜਾਣ ਲਈ ਜਾਂ ਸ਼ਹਿਰ ਜਾਣ ਲਈ। ਸਾਡੇ ਨਾ ਬਹੁਤ ਮਤਲਬ 7-8 ਰਾਹ ਹੋਣੇ ਆ ਸਾਡੇ ਪਿੰਡ ਤੋਂ, ਤੇ ਇਹ ਵਾਲਾ ਅਸੀਂ ਪਹਿਲੇ ਇੱਧਰੋਂ ਹੀ ਜ਼ਿਆਦਾ ਲੰਘਦੇ ਹੁੰਦੇ ਸੀ। ਇਹ ਹੁਣ ਥੋੜ੍ਹਾ ਜਿਹਾ ਛੋਟਾ ਜਿਹਾ ਹੋ ਗਿਆ ਰਸਤਾ, ਡੰਡੀ ਜਿਹੀ ਬਣ ਗਈ ਹੈ। ਪਹਿਲੇ ਬਹੁਤ ਵੱਡਾ ਰਾਹ ਸੀ, ਪਹਿਲੇ ਮੇਨ ਇਹੀ ਰਾਹ ਹੁੰਦਾ ਰਿਹਾ ਸੀ। ਹੁਣ ਅਸੀਂ ਉੱਪਰੋਂ ਦੀ ਜਾਂਦੇ ਹਾਂ ਪੱਕੇ ਰਾਹ ਥਾਣੀ, ਤੇ ਬਰਸਾਤਾਂ 'ਚ ਥੋੜ੍ਹਾ ਖਰਾਬ ਜਿਹਾ ਹੋ ਜਾਂਦਾ ਇਹ, ਗਰਮੀਆਂ 'ਚ ਫਿਰ ਅਸੀਂ ਜਾਣਾ ਸ਼ੁਰੂ ਕਰ ਦਿੰਦੇ ਹਾਂ ਬਾਈਕ ਬੁਈਕ 'ਤੇ ਜਾਣਾ ਹੋਵੇ। ਤੇ ਜਦ ਮੈਨੂੰ ਯਾਦ ਹੈ ਆਪਣੇ ਬਚਪਨ 'ਚ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਰਹੇ ਸੀ, ਸਕੂਲੇ ਇੱਧਰੋਂ ਹੀ ਜਾਂਦੇ ਹੁੰਦੇ ਸੀ ਪੜ੍ਹਨ ਸਾਈਕਲਾਂ 'ਤੇ। ਮੈਂ ਬਹੁਤ ਵਾਰੀ ਇਸ ਰਸਤੇ ਤੋਂ ਇਕੱਲਾ ਵੀ ਆਇਆ ਗਿਆ ਏ। ਤੇ ਇਹ ਹੋਣਾ ਸਾਡਾ ਅੱਡਾ ਜਿਹੜਾ ਹੈ ਸਾਡੇ ਘਰ ਤੋਂ 7-8 ਕਿਲੋਮੀਟਰ ਦੂਰ, ਤੇ ਉਸ ਤੋਂ ਅੱਗੇ ਸਾਡਾ ਜਿਹੜਾ ਸ਼ਹਿਰ ਹੈ ਉਹ ਹੈ 10 ਕੁ ਅੱਡੇ ਤੋਂ ਹੋਣਾ ਹੈ 8-10 ਕਿਲੋਮੀਟਰ ਉਹ ਵੀ ਦੂਰ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ, ਆਹ ਪੁਲ ਪੈਂਦਾ ਹੈ ਸਾਨੂੰ, ਤੇ ਛੋਟੀ ਜਿਹੀ ਨਦੀ ਹੈ। ਤੇ ਅਸੀਂ ਪੱਕੀ ਸੜਕ 'ਤੇ ਆ ਗਏ ਤੇ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਅੱਡੇ 'ਤੇ। ਤੁਹਾਨੂੰ ਦਿਖਾਉਂਦੇ ਹਾਂ ਕੁਝ ਵਿਊ। ਇਹ ਹੈ ਜੀ ਸਾਡਾ ਅੱਡਾ ਜਿਸ ਦਾ ਨਾਮ ਹੈ ਮਹਿੰਗਾਪੁਰ ਖੀਰੀ। ਇੱਥੇ ਹੈ ਸਾਡਾ ਵੱਡਾ ਗੁਰਦੁਆਰਾ ਸਾਹਿਬ, ਬਹੁਤ ਵੱਡਾ ਹੈ ਗੁਰਦੁਆਰਾ। ਉਸ ਦੇ ਨਾਲ ਹੀ ਪਰਲੀ ਸਾਈਡ ਸਕੂਲ ਹੈ ਵੱਡਾ, ਜਿੱਥੇ ਮੈਂ 10ਵੀਂ ਤੱਕ ਪੜ੍ਹਿਆ ਏ। ਉਸ ਤੋਂ ਤੇ 12ਵੀਂ, 11ਵੀਂ 12ਵੀਂ ਮੈਂ ਦੂਸਰੇ ਸਕੂਲ ਕੀਤੀ ਸੀ, ਆਕਸਫੋਰਡ ਸਕੂਲ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ, ਤੇ ਇਸ ਦੇ ਨਾਲ ਹੀ ਹੈ ਸਾਡੀ ਖਰਾਦ ਦੀ ਦੁਕਾਨ। ਅਸੀਂ ਆਪਣੀ ਦੁਕਾਨ 'ਤੇ ਪਹੁੰਚ ਚੁੱਕੇ ਹਾਂ। ਵੀਰ ਜੀ ਇਸ ਦੁਕਾਨ 'ਤੇ ਰਹਿੰਦੇ ਨੇ, ਖਰਾਦ ਦੀ ਦੁਕਾਨ ਹੈ ਬਿਲਡਿੰਗ ਵਾਲੀ, ਤੇ ਨਾਲ ਇੱਕ ਦੋ ਬੰਦੇ ਰੱਖੇ ਨੇ ਕੰਮ ਲਈ। ਤੇ ਅਸੀਂ ਹੁਣ ਨਿਕਲ ਪਏ ਹਾਂ ਆਪਣੇ ਸ਼ਹਿਰ ਪਲੀਏ ਵੱਲ। ਇੱਥੋਂ ਬਾਈਕ 'ਤੇ ਲੱਗਦੇ ਹੋਣਗੇ 15 ਕੁ 20 ਮਿੰਟ, ਬੱਸਾਂ ਵੀ ਚੱਲਦੀਆਂ ਰਹਿੰਦੀਆਂ ਏ। ਇਹ ਸਾਡਾ ਬਾਈਪਾਸ ਹੈ ਮੇਨ ਰੋਡ, ਤੇ 15-20 ਮਿੰਟ ਤੱਕ, 20 ਕੁ ਮਿੰਟਾਂ ਤੱਕ ਅਸੀਂ ਪਹੁੰਚ ਜਾਣਾ ਏ ਆਪਣੇ ਸ਼ਹਿਰ ਪਲੀਏ।
ਘਰੇ ਕਹੂਗਾ।
ਤੇ ਥੋੜ੍ਹਾ ਜਿਹਾ ਤੁਹਾਨੂੰ ਵਿਊ ਦਿਖਾ ਦਿੰਦੇ ਹਾਂ ਦੋਸਤੋ ਆਸੇ-ਪਾਸੇ ਦਾ। ਤੇ ਹੁਣ ਅਸੀਂ ਪਹੁੰਚਣ ਵਾਲੇ ਹਾਂ ਆਪਣੇ ਸ਼ਹਿਰ, ਬਸ ਪਹੁੰਚ ਹੀ ਚੁੱਕੇ ਹਾਂ ਦੋਸਤੋ। ਐਂਟਰੀ ਸ਼ੁਰੂ ਹੋ ਗਈ ਹੈ। ਸਾਡਾ ਜਿਹੜਾ ਸ਼ਹਿਰ ਹੈ ਨਾ ਤਾਂ ਬਹੁਤ ਜ਼ਿਆਦਾ ਵੱਡਾ ਏ ਅਤੇ ਨਾ ਬਹੁਤ ਛੋਟਾ ਏ। ਸਾਰੀਆਂ ਦੁਕਾਨਾਂ ਹਰ ਚੀਜ਼ ਦੀਆਂ ਮਿਲ ਜਾਣਗੀਆਂ ਅਤੇ ਵਧੀਆ ਏ। ਹੋਰ ਵਿਕਾਸ ਹੋ ਰਿਹਾ ਹੈ ਹੌਲੀ ਹੌਲੀ, ਚਾਰੇ ਪਾਸੇ ਹਰ ਪਾਸੇ ਵਿਕਾਸ ਹੋ ਰਿਹਾ ਵਧੀਆ ਯੂਪੀ ਵਿੱਚ ਵੀ ਹੁਣ। ਅਤੇ ਬਸ ਅਸੀਂ ਪਹੁੰਚਣ ਵਾਲੇ ਹਾਂ ਦੋਸਤੋ ਜਿੱਥੇ ਭਾਣਜੇ ਨੇ ਪਾਰਟੀ ਰੱਖੀ ਹੈ। ਅਤੇ ਸਭ ਤੋਂ ਪਹਿਲਾਂ ਅਸੀਂ ਨਾ ਹੁਣ ਚੱਲੇ ਹਾਂ ਬੇਕਰੀ ਦੁਕਾਨ 'ਤੇ ਕੇਕ ਲੈਣ। ਅਤੇ ਮੈਨੂੰ ਕੇਕ ਚੋਕਲੇਟ ਵਾਲਾ ਪਸੰਦ ਆ ਗਿਆ ਸੀ ਅਤੇ ਅਸੀਂ ਇੱਥੋਂ ਕੇਕ ਪੈਕ ਕਰਵਾ ਲਿਆ ਅਤੇ ਲੈ ਕੇ ਚੱਲੇ ਹਾਂ ਹੁਣ। ਅਤੇ ਲਓ ਜੀ, ਅਸੀਂ ਕਰ ਲਈ ਐਂਟਰੀ। ਇੱਥੇ ਦੋਸਤ ਉਹਦੇ ਆਲਰੇਡੀ ਬੈਠੇ ਸੀ ਅਤੇ ਅਸੀਂ ਖਾ ਪੀ ਰਹੇ ਹਾਂ ਇੱਥੇ ਸਾਰੇ ਜਣੇ ਬਹਿ ਕੇ। ਪਾਰਟੀ ਚੱਲ ਰਹੀ ਹੈ ਛੋਟੀ ਜਿਹੀ। ਅਤੇ ਹੁਣ ਇੱਧਰ ਅਸੀਂ ਕੇਕ ਕੱਟਣ ਲੱਗੇ ਹਾਂ ਦੋਸਤੋ। ਆਹ ਏ ਮੇਰਾ ਭਾਂਜਾ ਅੰਮ੍ਰਿਤਪਾਲ ਸਿੰਘ, ਜਿਹੜਾ ਬੈਠ ਗਿਆ ਹੁਣੇ ਕੁਰਸੀ 'ਤੇ, ਅਤੇ ਉਹਦੇ ਦੋਸਤ ਹੈ ਸਾਰੇ ਅਤੇ ਕੁਛ ਵੱਡੇ ਭਾਂਜੇ ਦੇ ਦੋਸਤ ਹੈ। ਅਤੇ ਇੱਥੇ ਅਸੀਂ ਕੇਕ ਕੱਟ ਕੇ ਫੋਟੋਆਂ ਖਿਚਾ ਰਹੇ ਹਾਂ ਸਾਰੇ ਜਣੇ।
ਰੋਬ ਦਿਖਾ ਰਹੇ ਆਈਫੋਨ ਦਾ। ਵੀਰੇ, ਆਪਣਾ ਆਈਫੋਨ ਦਿਓ ਮੈਨੂੰ, ਰੋਬ ਦਿਖਾ ਰਹੇ ਆਈਫੋਨ ਦਾ।
ਉਹ ਜਿਸਨੇ ਸਿਰ 'ਤੇ ਮਫਰਲ ਬੰਨ੍ਹਿਆ ਏ, ਉਹ ਮੇਰੇ ਫੁੱਫੜ ਜੀ ਦੇ ਵੱਡੇ ਬੇਟੇ ਦਾ ਮੁੰਡਾ ਏ, ਮੇਰਾ ਭਤੀਜਾ ਵੱਡਾ। ਅਤੇ ਮੇਰੇ ਨਾਲ ਜਿਹੜਾ ਆਇਆ ਉਹ ਛੋਟੇ ਵੀਰ ਦਾ ਮੁੰਡਾ ਏ।
ਮੈਂ ਵੀਡੀਓ ਬਣਾਵਾਂ ਕਿਤੇ?
ਅਤੇ ਹੁਣ ਕੇਕ ਕੱਟਾਂਗੇ ਅਸੀਂ ਅਤੇ ਪੂਰਾ vlog ਜ਼ਰੂਰ ਦੇਖਿਓ ਦੋਸਤੋ।
ਵੀਡੀਓ ਬਣਾਵਾਂਗੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ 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 ਯਾਰ, ਅਰੇ ਯਾਰ ਨਹੀਂ ਮੰਨੀ, ਪਤਾ ਕਿਉਂ?
ਓਹੋ,
ਬੜੀ ਤਲਵਾਰ ਨੇ ਕਿ।
Happy birthday to you, happy birthday to you. ਹੋ ਗਿਆ ਕਤਲ। ਵਾਓ, ਆ ਦੇਖੋ ਤੁਸੀਂ, ਕਿੰਨੀ ਪਿਆਰੀ ਸਾਡੀ ਬਣੀ।
ਕੱਟੀ ਨਾ।
ਲਓ, ਸੇਵ ਕਰ ਲਓ। ਚਮਚ ਮੰਗਾਓ, ਚਮਚ।
ਮਾਮਾ
ਇਹਦੀ ਸਕਿਨ ਪ੍ਰੋਬਲਮ ਹੋ ਰਹੀ ਹੈ। ਕੁਛ ਨਹੀਂ ਕੀਤਾ ਮੈਂ, ਇੰਨਾ ਤਾਂ ਮੇਰਾ ਫਰਕ ਹੈਗਾ।
ਹਾਏ, ਵਿਆਹ ਵਾਲਾ ਸੀਨ ਮੈਨੂੰ ਯਾਦ ਆ ਰਿਹਾ ਅੱਜ।
ਹਾਏ ਹਾਏ।
ਮੇਰੀ ਗੱਲ ਸੁਣ, ਆ ਖਿੱਚੀ ਆ ਯਾਰ।
ਆਣਾ ਹੁਣ ਬਾਹਰ ਵਾਲੀ ਨਾਲ ਹੋ ਗਈ, ਜ਼ਿਆਦਾ ਨਹੀਂ ਪਾਣੀ ਜਾਂਦੀ।
ਆਓ ਹੁਣ ਅੱਗੇ ਪ੍ਰਿਆ ਜੰਤੋ ਆਓ ਯਾਰ, ਆਓ ਯਾਰ,
ਮੈਨੂੰ ਖਾ ਲਾ। ਹਾਂ, ਨਹੀਂ ਤਾਂ।
ਆਓ ਖਾ।
ਓਏ ਰੁਕ ਜਾ।
ਚਾਹ ਜੀ ਆਓ।
ਮੈਂ ਸੁਣਿਆ ਪਾਣੀ ਨਹੀਂ ਪਾ ਕੇ।
ਆ ਜਾਓ ਬਾ ਹੁਣ ਆ ਵੀਰੋ ਮੇਰੇ, ਇਹ ਜੰਤੋ
ਤੂੰ ਹੀ ਖਾ ਲੈ।
ਲੱਗ ਗਿਆ।
ਆ ਯਾਰ, ਆ ਤੇ ਆ
ਇਹ
ਇੱਧਰ ਦੇਖੋ।
ਬਸ।
ਜ਼ਿਆਦਾ ਨਹੀਂ ਖਿਲਾਣਾ।
ਉਹ ਫੋਟੋ ਤਾਂ ਖਿਚਾ ਲਾ।
ਆ ਦੇਖੋ। ਅਰੇ ਰੱਖੋ।
ਮਨ ਮੂੰਹ ਸਾਫ਼ ਕਰ ਲਾ, ਗੰਦਾ।
ਚਾਹ।
ਇਹਦਾ ਦੇਖੋ।
ਹਾਂ।
ਬਾਬਾ।
ਨਵਾਂ ਨਵਾਂ ਚਮਚ ਯੂਜ਼ ਕਰਿਓ।
And his brother, his name is Jinder.
ਅਰੇ ਬੇਇੱਜ਼ਤੀ ਕਰ। ਹਾਏ ਓਏ।
3:30।
ਹਾਂ।
ਓਏ ਆ ਯਾਰ, ਮਾਮਾ ਜੀ ਆਓ ਯਾਰ।
ਤੂੰ ਹੀ ਮੁੰਡਾ ਜਾ।
ਓਏ ਵੀਰੇ।
ਅਰੇ ਯਾਰ, ਬਾਰੀ ਬਾਰੀ ਜਾਓ ਸਾਰੇ ਜਣੇ।
ਚਲੋ ਚਲੋ।
ਜਾ, ਐਵੇਂ ਮਾਮਾ ਹੀ ਜਾਣਾ।
ਜਸਟਿਨ।
ਓਏ, ਉਹਨਾਂ ਨੂੰ ਬੁਲਾ ਲਾ, ਉਹ ਵੀ ਖਿਚਾ ਲੈਂਦੇ ਫੋਟੋ।
ਹੈਲੋ।
ਉਹਨਾਂ ਨੂੰ ਬੁਲਾ।
ਬਾਜੀ, ਤੁਸੀਂ ਵੀ ਆਓ।
ਆ ਯਾਰ।
ਬਾਜੀ, ਆਓ ਨਾ।
ਨਾਨਕ ਮੈਂ ਇੱਧਰ ਸੀਗਾ ਆਫਿਸ ਤੇ, ਥੋੜਾ ਕੰਮ ਆਇਆ ਸੀ ਬਾਹਰ।
ਮਾਮਾ ਜੀ, ਤੁਹਾਡਾ ਵੀ ਟਾਈਮ ਆ।
ਹਾਂਜੀ।
ਆਫਿਸ ਤਾਂ ਇਸ ਟਾਈਮ ਤਾਂ ਕੋਈ ਨਹੀਂ ਆ। ਕੀ ਕਰਨਾ ਸੀਗਾ? ਕੋਈ ਨਹੀਂ, ਮੈਂ ਆਉਣਾ ਬਸ 10-15 ਮਿੰਟ ਤੱਕ।
ਦੀਦੀ।
ਤੁਸੀਂ ਵੀ ਜਾਓ।
ਅਨੁਜ ਨਹੀਂ ਹੈਗਾ ਉੱਥੇ, ਉਹਦੇ ਸੌਰਵ ਹੋਊਗਾ।
ਹਾਏ, ਤੁਸੀਂ ਹਿੱਲ ਗਏ।
ਤੇ ਸਾਰੇ ਜਾਣੇ ਕਾਫੀ ਸਾਰਾ ਇੰਜੋਏ ਕਰ ਰਹੇ ਨੇ, ਕੇਕ ਵਗੈਰਾ ਖਾ
ਤੁਸੀਂ ਸਰ ਨੂੰ ਫੋਨ ਕਰਕੇ
ਨਹੀਂ ਬਾਜੀ,
ਰਹੇ ਨੇ ਹੁਣ
ਭੇਜ ਦੇਣਾ।
ਤੁਸੀਂ ਫੋਟੋ ਤਾਂ ਖਿਚਾ ਲਓ।
ਫੋਟੋਆਂ ਫੋਟੋਆਂ ਖਿਚਾ ਕੇ।
ਇੱਥੇ ਇੱਥੇ ਚਮਚ ਲਾ ਦੋ।
ਤੇ ਜਿਹੜਾ ਮੇਰਾ ਵੱਡਾ ਭਾਂਜਾ ਏ, ਇਸ ਦਾ ਵੱਡਾ ਭਰਾ ਏ, ਉਹਨੂੰ 3-4 ਕੁ ਮਹੀਨੇ ਹੋ ਚੁੱਕੇ, ਉਹ ਇੰਗਲੈਂਡ ਚਲਾ ਗਿਆ ਏ ਬਾਹਰ। ਤੇ ਉਸ ਦਾ 5 ਤਰੀਕ ਨੂੰ ਹੁੰਦਾ, 5 ਜਨਵਰੀ ਨੂੰ ਜਨਮ ਦਿਨ, ਤੇ ਇਸ ਦਾ 13 ਨੂੰ ਹੁੰਦਾ ਏ।
ਮੈਂ ਤੁਹਾਡੇ ਲਾਣੇ ਨਹੀਂ।
ਨਾ ਨਾ ਨਾ।
ਅਰੇ ਮੰਨਦੇ, ਹੁਣ ਤੁਸੀਂ ਮੇਰੀ ਬੇਇੱਜ਼ਤੀ ਕਰਾਉਂਗੇ।
ਕਿੱਧਰ ਜਾਣਾ ਹੁਣ? ਕੌਣ ਰਹਿ ਗਿਆ? ਮਾਮਾ ਜੀ ਹੁਣ। ਮਾਮਾ ਜੀ ਰਹਿ ਗਏ। ਆ ਜਾਓ ਵੀਰ।
ਮਾਮਾ ਜੀ, ਚਲੋ ਤੁਸੀਂ।
ਜਾਓ ਮਨਪ੍ਰੀਤ, ਚਲੇ।
ਚਲੋ ਚਲੋ ਤੁਸੀਂ।
ਅਰੇ ਮੈਂ ਸਿਰ ਤੋਂ ਕਿਆ ਨਹੀਂ ਯਾਰ।
ਓਏ ਹਾਂ, ਵੀਡੀਓ ਬਣਾ ਠੀਕ ਵਧੀਆ
ਕਿਉਂ, ਉਦਾਂ ਧੋਣਾ ਨਹੀਂ?
ਨਹੀਂ, ਉਹਨਾਂ ਤੋਂ ਜਾਂਦੀ ਨਾ, ਲੋੜ ਨਹੀਂ ਪੈਂਦੀ ਫਿਰ।
ਆਈ ਦੇ ਬਣਾਈ।
ਕਾਲੇ ਵਿੱਚ ਨਾਲ ਹੈ ਯਾਰ, ਤੇਰੇ ਹੱਥ ਤੇ ਨਹੀਂ ਹੈ। ਨਹੀਂ ਆ ਤਾਂ ਦੱਸਾਂ ਯਾਰ, ਕਿੱਦਾਂ ਮਾਂ
ਸਾਰੇ ਦੇਖਿਆ, ਤੁਸੀਂ ਵੀ ਲਵਾ ਲਓ। ਤੁਸੀਂ ਕਿਵੇਂ ਪਿੱਛੇ ਰਹੋਗੇ?
ਆਲਾ ਤੇਰਾ ਯਾਰ।
ਚਲਾ।
ਓਏ।
ਤੇ ਹੁਣ ਅਸੀਂ ਪਾਰਟੀ ਕਰਕੇ ਬਾਹਰ ਨਿਕਲ ਚੁੱਕੇ ਹਾਂ ਮਾਰਕੀਟ ਵੱਲ। ਤੇ ਅਸੀਂ ਨਾ ਲੈਣਾ ਸੀ ਪੈਪ, ਸਾਡਾ ਪੈਪ ਜਿਹੜਾ ਖਰਾਬ ਹੋ ਗਿਆ ਸੀ ਪੁਰਾਣਾ ਵਾਲਾ, ਤੇ ਸਬਜ਼ੀ ਸੁਬਜ਼ੀ ਨੂੰ ਪਾਣੀ ਲਾਉਣਾ ਹੋਵੇ ਬਹੁਤ ਦਿੱਕਤ ਹੁੰਦੀ ਹੈ, ਡੰਗਰਾਂ ਨੂੰ ਨਵਾਉਣ ਦੀ ਬਹੁਤ ਦਿੱਕਤ ਹੁੰਦੀ ਹੈ, ਤਾਂ ਕਰਕੇ ਅਸੀਂ ਛੋਟੀ ਮੋਟਰ ਦਾ ਪੈਪ ਲੈਣਾ ਸੀ। ਅਸੀਂ ਪੈਪ ਦੀ ਦੁਕਾਨ ਦੇਖਣ ਚਲੇ ਗਏ, ਪਰ ਅਸੀਂ ਨਾ ਮਾਰਕੀਟ ਦੇ ਅੰਦਰ ਹੀ ਚਲੇ ਗਏ, ਉੱਥੇ ਨਹੀਂ ਹੁੰਦੀ ਇਹ, ਬਾਈਪਾਸ 'ਤੇ ਸਾਨੂੰ ਮਿਲੀ ਦੁਕਾਨ, ਫਿਰ ਉੱਥੋਂ ਅਸੀਂ ਲਿਆ ਪੈਪ। ਤੇ ਫਿਰ ਅਸੀਂ ਦੀਦੀ ਘਰੇ ਜਾਵਾਂਗੇ ਮਿੱਠਾ ਦੇਣ ਲੋਹੜੀ ਦਾ, ਭਾਣਜੇ ਘਰੇ। ਤੇ ਥੋੜ੍ਹਾ ਜਿਹਾ ਤੁਸੀਂ ਵਿਊ ਦੇਖੋ ਦੋਸਤੋ, ਸਾਡੇ ਸ਼ਹਿਰ ਦੀਆਂ ਆਸੇ-ਪਾਸੇ ਮਾਹੌਲ, ਦੁਕਾਨਾਂ। ਉਸ ਤੋਂ ਬਾਅਦ ਅਸੀਂ ਦੀਦੀ ਕੇ ਪਿੰਡ ਵੱਲ ਚਲੇ ਗਏ ਮਿੱਠਾ ਦੇਣ, ਤੇ ਅਸੀਂ ਦੀਦੀ ਕੋਲ ਚਾਹ ਵਗੈਰਾ ਪੀ ਕੇ, ਮਿੱਠਾ ਦੇ ਕੇ ਤੇ ਅਸੀਂ ਵਾਪਸ ਜਾ ਰਹੇ ਹਾਂ ਹੁਣ। ਤੇ ਦੀਦੀ ਕੇ ਪਿੰਡੋਂ ਹੀ ਅਸੀਂ ਨਾ ਸਤਵਿੰਦਰ ਨੇ ਲੈ ਕੇ ਜਾਣੀ ਸੀ ਡੰਗਰਾਂ ਵਾਸਤੇ ਦਾਣਾ ਜਿਹਾ, ਇੱਧਰੋਂ ਬਹੁਤ ਵਧੀਆ ਮਿਲਦਾ ਇੱਕ ਦੁਕਾਨ ਤੋਂ ਤੇ ਠੀਕ ਠਾਕ ਰੇਟ ਤੋਂ ਮਿਲ ਜਾਂਦਾ। ਅਸੀਂ ਇੱਥੋਂ ਹੀ ਲੈ ਜਾਂਦਾ ਹੁੰਦਾ ਸਤਵਿੰਦਰ, ਇੱਥੇ ਖਿਲਾਰ ਕੇ ਅਸੀਂ ਲੈਣ ਲੱਗੇ ਦਾਣਾ ਤੇ ਇਹ ਬੋਰੀ ਭਰਵਾ ਲੈਣੀ ਹੈ ਸਤਵਿੰਦਰ ਨੇ, ਤੇ ਫਿਰ ਉਸ ਤੋਂ ਬਾਅਦ ਅਸੀਂ ਘਰ ਵਾਪਸ ਚਲੇ ਜਾਣਾ ਹੈ। ਇਹ ਵਾਲਾ ਪੈਪ ਲਿਆਏ ਦੋਸਤੋ। ਤੇ ਥੋੜ੍ਹਾ ਜਿਹਾ ਇੱਧਰ ਦਾ ਵਿਊ ਦੇਖ ਲਓ, ਇਹ ਭਈਆਂ ਦੇ ਪਿੰਡ ਹੈ, ਇੱਥੋਂ ਅਸੀਂ ਆਏ ਸੀ ਲੈਣ ਦਾਣਾ ਜਿਹਾ ਤੇ ਇੱਧਰੋਂ ਹੀ ਅਸੀਂ ਆਪਣੇ ਘਰ ਨੂੰ ਨਿਕਲ ਜਾਣਾ ਹੈ। ਤੇ ਦੋਸਤੋ, ਅਸੀਂ ਹੁਣ ਘਰ ਆ ਚੁੱਕੇ ਹਾਂ ਤੇ ਇੱਧਰ ਭੂਆ ਜੀ ਨੇ ਵਾਲੀ ਹੀ ਲੋਹੜੀ। ਤੇ ਇੱਕ ਵਾਰੀ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਢੇਰ ਸਾਰੀਆਂ ਮੁਬਾਰਕਾਂ। ਪਰਮਾਤਮਾ ਕਰੇ ਲੋਹੜੀ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਓਕੇ ਦੋਸਤੋ, ਉਮੀਦ ਕਰਦਾ ਤੁਹਾਨੂੰ vlog ਵਧੀਆ ਲੱਗਾ ਹੋਵੇਗਾ। ਜੇ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਪੂਰਾ vlog ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।